ਗੁਲਾਮੁਦੀਨ ਤੇ ਗੁਲਾਮੁਦੀਨ ਦਾ ਬੇਟਾ ਹੈ ਸੈਯਦ ਬਦਰੁਦੀਨ, ਜਿਹੜਾ ਪਾਲਕੀ ਚ ਉਤਰਿਆ ਸੀ ਤੇ ਅਸੀਂ ਪਿਆਰ ਦੇ ਨਾਲ ਕਹਿੰਦੇ ਪੀਰ ਬੁੱਧੂ ਸ਼ਾਹ। ਇਸਲਾਮ ਦੇ ਉਸ ਖਾਨਦਾਨ ਦੇ ਵਿੱਚੋਂ ਸੀ, ਕੋਈ ਛੋਟੀ ਸ਼ਖਸੀਅਤ ਨਹੀਂ ਸੀ। ਸੈਯਦ ਪਰਿਵਾਰ ਦੇ ਵਿੱਚੋਂ ਸੀ, ਹਜ਼ਰਤ ਮੁਹੰਮਦ ਸਾਹਿਬ ਦੇ ਖਾਨਦਾਨ ਦੇ ਨਾਲ ਸੰਬੰਧ ਸੀ, ਕੋਈ ਛੋਟੀ ਸ਼ਖਸੀਅਤ ਨਹੀਂ ਸੀ। ਚੇਲੇ ਹੈਰਾਨ ਹੋਏ ਸੀ ਨਾ ਕਿ ਇਹ ਪੀਰ ਤਾਂ ਔਰੰਗਜ਼ੇਬ ਦੇ ਦਰਬਾਰ ਦੇ ਵਿੱਚ ਜਾਵੇ ਤੇ ਔਰੰਗਜ਼ੇਬ ਨੰਗੇ ਪੈਰੀਂ ਇਹਨਾਂ ਦੀ ਇਸਤਕਬਾਲ ਕਰਨ ਵਾਸਤੇ ਆਉਂਦਾ, ਐਵੇਂ ਨਹੀਂ ਸੀ ਆਉਂਦਾ। ਪੀਰ ਜੀ ਦਾ ਰੁਤਬਾ ਹੀ ਇੰਨਾ ਉੱਚਾ ਸੀ। ਤੇ ਹੁਣ ਉਹ ਪੀਰ ਜੀ ਜਿਹੜੇ ਨੇ, ਜਿਹਦੇ ਆਪਣੇ ਮੁਰੀਦ ਸੀ, ਉਹ ਗੁਰੂ ਦਾ ਮੁਰੀਦ ਬਣ ਗਿਆ। ਐਵੇਂ ਦਾ ਮੁਰੀਦ ਬਣਿਆ ਤੇ ਭੰਗਾਣੀ ਦੇ ਜੰਗ ਦੇ ਵਿੱਚ ਪੁੱਤਰ ਸ਼ਹੀਦ, ਭਰਾ ਸ਼ਹੀਦ, ਮੁਰੀਦ ਸ਼ਹੀਦ, ਸਾਰੇ ਆਪਣੇ ਪਰਿਵਾਰ ਦੇ ਜੀਆਂ ਨੂੰ ਸ਼ਹੀਦ ਕਰਾਉਣ ਤੋਂ ਬਾਅਦ ਜਦੋਂ ਕਲਗੀਧਰ ਪਾਤਸ਼ਾਹ ਨੇ ਕਿਹਾ ਨਾ, ਸਾਈਂ ਜੀ, ਤੁਸੀਂ ਸਾਡੇ ਧਰਮ ਯੁੱਧ ਦੇ ਵਿੱਚ ਆਪਣੇ ਪੁੱਤਰ ਕੁਰਬਾਨ ਕਰਾਏ ਨੇ, ਦੱਸੋ ਕੀ ਮੰਗਦੇ ਹੋ? ਤੇ ਪੀਰ ਜੀ ਨੇ ਕੀ ਕਿਹਾ ਸੀ? ਗੁਰੂ ਪਾਤਸ਼ਾਹ ਨੇ ਇੱਕ ਬੜੀ ਕੀਮਤੀ ਚੀਜ਼ ਦਿੱਤੀ ਸੀ, ਜਿਸ ਕੀਮਤੀ ਚੀਜ਼ ਨੂੰ ਅੱਜ ਅਸੀਂ ਸਭ ਤੋਂ ਵੱਧ ਬਰਬਾਦ ਕੀਤਾ ਹੈ। ਗੁਰੂ ਪਾਤਸ਼ਾਹ ਨੇ ਇੱਕ ਬੜੀ ਕੀਮਤੀ ਚੀਜ਼ ਦਿੱਤੀ ਪਹਿਲਾਂ, ਜਿਸ ਨੂੰ ਅੱਜ ਅਸੀਂ ਸਭ ਤੋਂ ਵੱਧ ਬਰਬਾਦ ਕੀਤਾ ਹੈ। 239 ਸਾਲ ਦੇ ਇਤਿਹਾਸ ਦੇ ਵਿੱਚ ਸਿੱਖ ਧਰਮ ਦੇ ਵਿੱਚ ਤਿੰਨ ਸਰੋਪੇ ਦੇਣ ਦਾ ਜ਼ਿਕਰ ਆਉਂਦਾ ਹੈ। ਪਹਿਲਾ ਸਿਰੋਪਾ ਛੇਵੇਂ ਪਾਤਸ਼ਾਹ ਨੇ ਭਾਈ ਗੋਪਾਲਾ ਜੀ ਨੂੰ ਦਿੱਤਾ, ਜਿਨ੍ਹਾਂ ਨੇ ਜਪਜੀ ਸਾਹਿਬ ਦਾ ਸ਼ੁੱਧ ਉਚਾਰਨ ਕੀਤਾ ਸੀ। ਦੂਸਰੀ ਆਪਣੀ ਦਸਤਾਰ ਦੇ ਦੋ ਹਿੱਸੇ ਕਰਕੇ ਅੱਧਾ ਕਿਰਪਾਲ ਦਾਸ ਉਦਾਸੀ ਨੂੰ ਦਿੱਤਾ ਤੇ ਅੱਧਾ ਪੀਰ ਬੁੱਧੂ ਸ਼ਾਹ ਦੇ ਗਲ 'ਚ ਪਾ ਦਿੱਤਾ। 239 ਸਾਲ ਦੇ ਇਤਿਹਾਸ ਦੇ ਵਿੱਚ ਤਿੰਨ ਸਰੋਪਿਆਂ ਦਾ ਜ਼ਿਕਰ ਮਿਲਦਾ ਹੈ। ਮਾਫ ਕਰਨਾ, ਅੱਜ ਅਸੀਂ ਇਸ ਬਖਸ਼ਿਸ਼ ਨੂੰ ਰੋਲ ਕੇ ਰੱਖ ਦਿੱਤਾ। ਕੋਈ ਅਕਾਲੀਆਂ ਚੋਂ ਕਾਂਗਰਸ 'ਚ ਆ ਜਾਵੇ ਤਾਂ ਸਰੋਪੇ ਪਾ ਦੇਵੋ, ਕਾਂਗਰਸ ਚੋਂ ਅਕਾਲੀਆਂ 'ਚ ਚਲਾ ਜਾਵੇ ਤਾਂ ਸਰੋਪੇ ਪਾ ਜਾਵੋ, ਪੈਸੇ ਵੱਧ ਚੜ੍ਹਾ ਦਿਓ ਤਾਂ ਸਿਰੋਪਾ ਪਾ ਦਿਓ। ਇਹ ਤਾਂ ਬਖਸ਼ਿਸ਼ ਉਹਨਾਂ ਨੂੰ ਮਿਲਦੀ ਸੀ ਜਾਂ ਜਿਹੜੇ ਸ਼ਹਾਦਤ ਦੇ ਵਿੱਚ ਆਪਣਾ ਆਪਾ ਕੁਰਬਾਨ ਕਰ ਦਿੰਦੇ ਨੇ ਜਾਂ ਜਿਹੜੇ ਬਾਣੀ ਦੇ ਰਸੀਏ ਨੇ। ਇਹ ਤਾਂ ਬੜੀ ਉੱਚੀ ਬਖਸ਼ਿਸ਼ ਸੀ। ਪੀਰ ਜੀ ਦੇ ਗਲ ਦੇ ਵਿੱਚ ਸਿਰੋਪਾ ਪਾਤਾ ਤੇ ਪੀਰ ਜੀ ਕਹਿੰਦੇ, ਪਤਾ ਕਹਿੰਦੇ, ਪਾਤਸ਼ਾਹ, ਮੈਂ ਇਸ ਬਖਸ਼ਿਸ਼ ਦਾ ਅਧਿਕਾਰੀ ਨਹੀਂ ਜੇ ਹੈਗਾ। ਖਿਆਲ ਕਰੋ, ਪੁੱਤਰ ਸ਼ਹੀਦ, ਭਤੀਜੇ ਸ਼ਹੀਦ, ਭਰਾ ਸ਼ਹੀਦ, ਮੁਰੀਦ ਸ਼ਹੀਦ, ਸਿਰੋਪਾ ਪਾ ਦਿੱਤਾ ਪਾਤਸ਼ਾਹ ਨੇ ਤੇ ਹੱਥ ਜੋੜ ਕੇ ਖੜ੍ਹਾ ਹੋ ਗਿਆ, ਪਾਤਸ਼ਾਹ, ਮੈਂ ਇਸ ਬਖਸ਼ਿਸ਼ ਦਾ ਅਧਿਕਾਰੀ ਨਹੀਂ ਜੇ ਹੈਗਾ। ਅੱਜ ਸਰੋਪੇ ਪੈਸਿਆਂ ਨਾਲ ਵਿਕਦੇ ਨੇ। ਤੇ ਸੱਚ ਜਾਣਿਓ, ਮੇਰਾ ਗੁਰੂ ਕਹਿੰਦਾ, ਫਿਰ ਪੀਰ ਜੀ ਕੀ ਚਾਹੁੰਦੇ ਹੋ? ਕਹਿੰਦਾ, ਪਾਤਸ਼ਾਹ ਜਿਸ ਕੰਘੇ ਦੇ ਨਾਲ ਕੇਸ ਹਰੇ ਕਰ ਰਹੇ ਸੀ ਨਾ, ਉਹ ਕੰਘਾ ਮੇਰੀ ਝੋਲੀ 'ਚ ਪਾ ਦਿਓ। ਪਾਤਸ਼ਾਹ ਨੇ ਉਹ ਕੰਘਾ ਝੋਲੀ 'ਚ ਪਾ ਦਿੱਤਾ। ਗੁਰੂ ਘਰ ਦਾ ਮੁਰੀਦ ਬਣ ਗਿਆ। ਕਿਸ ਤਰ੍ਹਾਂ ਦਾ ਮੁਰੀਦ ਬਣਿਆ, ਕਿਵੇਂ ਦੀ ਸ਼ਹਾਦਤ? ਅਸੀਂ ਕਹਿੰਦੇ ਹਾਂ ਗੁਰੂ ਨੇ ਸਾਡੀ ਝੋਲੀ 'ਚ ਚਾਰ ਪੁੱਤਰਾਂ ਦੇ ਸਿਰ ਪਾਏ, ਤੇ ਸੱਚ ਜਾਣਿਓ ਪੀਰ ਜੀ ਦਾ ਰੂਹਾਨੀਅਤ ਬਲ ਕਿਵੇਂ ਦਾ ਕਿ ਗੁਰੂ ਦੇ ਧਰਮ ਯੁੱਧ ਦੇ ਵਿੱਚ ਆਪਣੇ ਪੁੱਤਰ ਹੀ ਕੁਰਬਾਨ ਕਰ ਦਿੱਤੇ। ਔਰ ਸੱਚ ਜਾਣਿਓ, ਅਸੀਂ ਛੋਟੀ ਚੀਜ਼ ਚੜ੍ਹਾ ਕੇ ਚਾਹੁੰਦੇ ਹਾਂ ਕਿ ਸਾਡੇ ਗਲ 'ਚ ਸਿਰੋਪਾ ਪੈ ਜਾਵੇ, ਉਹ ਪੁੱਤਰ ਸ਼ਹੀਦ ਕਰਾ ਕੇ ਕਹਿ ਰਿਹਾ ਕਿ ਨਹੀਂ, ਮੈਨੂੰ ਤੁਸੀਂ ਵੱਡੀ ਬਖਸ਼ਿਸ਼ ਕਰ ਦਿੱਤੀ, ਮੇਰੀ ਇੰਨੀ ਵੱਡੀ ਔਕਾਤ ਨਹੀਂ ਸੀ ਜਿੰਨੀ ਵੱਡੀ ਬਖਸ਼ਿਸ਼ ਪਾਤਸ਼ਾਹ ਤੁਸੀਂ ਕਰ ਦਿੱਤੀ ਹੈ, ਮੇਰੇ ਗਲ 'ਚ ਸਿਰੋਪਾਓ ਪਾ ਦਿੱਤਾ। ਖੈਰ, ਮੁਰੀਦ ਬਣੇ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ। ਮੈਂ ਉਸ ਗੱਲ ਤੇ ਆਉਣ ਲੱਗਾ, ਤੇਗ ਰਾਹ ਫਤਿਹ ਗੁਰੂ ਗੋਬਿੰਦ ਸਿੰਘ। ਮੈਂ ਸੋਚਿਆ ਸੀ ਕਿ ਅੱਜ